ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਮੈਂ ਅਲੱਗ-ਅਲੱਗ ਚੀਜ਼ਾਂ ਤੇ ਵੀਡੀਓ ਪਾ ਕੇ ਤੁਹਾਨੂੰ ਛੋਟੀਆਂ-ਛੋਟੀਆਂ ਜਾਣਕਾਰੀਆਂ ਦਿੰਨਾ, ਤੁਹਾਨੂੰ ਯਾਦ ਕਰਾਉਣਾ ਵੀ ਆਪਾਂ ਹੁਣ ਕੀ ਕਰੀਏ। ਤੁਸੀਂ ਆਪ ਹੀ ਖੇਤੀ ਬਾਰੇ ਬਹੁਤ ਟ੍ਰੇਨਡ ਹੋ, ਪਰ ਮੈਂ ਫੇਰ ਵੀ ਤੁਹਾਨੂੰ ਯਾਦ ਕਰਾ ਦਿੰਨਾ, ਕਿਉਂਕਿ ਕਿਸਾਨ ਵੀਰ ਭੁੱਲ ਜਾਂਦੇ ਨੇ ਕਈ, ਫੇਰ ਦੁਬਾਰਾ ਗਲਤੀਆਂ ਕਰ ਬੈਠਦੇ ਨੇ। ਜਿਵੇਂ ਮੈਂ ਮਟਰ ਦੀ ਫਸਲ ਤੇ ਕਈ ਵੀਡੀਓ ਪਾਈਆਂ ਨੇ, ਵਿੱਚ ਵਿੱਚ ਲੋਕਾਂ ਨੇ ਬਹੁਤ ਹੰਗਾਰਾ ਦਿੱਤਾ, ਪਰ ਵਿੱਚ ਵਿੱਚ ਨੇ ਕਿਹਾ ਇੰਨੇ ਦੀ ਨਿਕਲਦੀ ਨਹੀਂ। ਮੈਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਪੂਰੀ ਦੇਖਿਆ ਕਰੋ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਵੀ ਡੇਢ ਲੱਖ ਰੁਪਏ ਦੀ ਫਸਲ ਫੇਰ ਹੋ ਜਾਂਦੀ ਹੈ ਜੇ ਵਧੀਆ ਹੋ ਜੇ। ਹੁਣ ਵਿੱਚ ਵਿੱਚ ਵੀਰਾਂ ਦੇ ਫੋਨ ਆਏ ਨੇ, ਉਹਨਾਂ ਨੇ ਦੱਸਿਆ ਵੀ ਸਾਡੇ ਤਾਂ ਤੀਹ ਕੁਆਂਟਲ ਹੀ ਨਿਕਲੇ ਆ। ਦੇਖੋ ਵੀਰੇ, ਜਿੰਨੀ ਮਿਹਨਤ ਕਰੋਗੇ ਉਨੀ ਹੀ ਤੁਹਾਡੇ ਫਸਲ ਨਿਕਲਣੀ ਹੈ। ਹੁਣ ਤੁਸੀਂ ਦੇਖੋ, ਇਹ ਮਟਰਾਂ ਦੀ ਫਸਲ ਨੂੰ ਦੇਖ ਕੇ ਤੁਸੀਂ ਮੈਨੂੰ ਗਾਲਾਂ ਕੱਢੋਗੇ ਵੀ ਤੁਸੀਂ ਕੀ ਕਰਦੇ ਹੋ, ਬਿਲਕੁਲ ਬੇਕਾਰ ਲੱਗ ਰਹੀ ਹੈ। ਕਾਰਨ ਕੀ ਆ? ਇਹ ਨਦੀਨਾਂ ਦਾ ਕਾਰਨ ਆ। ਨਦੀਨਾਂ ਦੀ ਆਪਾਂ ਨੇ ਪਹਿਲਾਂ ਸਪਰੇਅ ਵਗੈਰਾ ਵੀ ਕੀਤੀ ਆ, ਉਸ ਤੋਂ ਬਾਅਦ ਗਡਾਈ ਵੀ ਕੀਤੀ ਆ, ਪਰ ਫੇਰ ਵੀ ਨਦੀਨ ਹੋ ਗਏ। ਨਦੀਨ ਹੋ ਗਏ ਤੇ ਅੱਜ ਦੀ ਜਿਹੜੀ ਤਰੀਕ ਹੈਗੀ, ਇਹ ਅੱਜ ਨੌਂ ਤਰੀਕ ਹੈਗੀ। ਇਸ ਨਦੀਨਾਂ ਦਾ ਥੋੜਾ ਬਹੁਤਾ ਫਾਇਦਾ ਵੀ ਆ, ਕਿਉਂਕਿ ਹੁਣ ਧੁੱਪ ਜ਼ਿਆਦਾ ਪੈਣ ਲੱਗੀ, ਟੈਂਪਰੇਚਰ ਹਾਈ ਆ। ਹਾਈ ਪੈ ਹੋਣ ਦੇ ਕਾਰਨ ਬੇਲਾਂ ਤੇ ਮਟਰ ਸੁੱਕਣ ਵੀ ਲੱਗੇ। ਕਈ ਕਿਸਾਨ ਵੀਰਾਂ ਦੇ ਫੋਨ ਆਏ ਨੇ ਵੀ ਹੁਣ ਕੀ ਕਰੀਏ। ਦੇਖੋ, ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਤੁਸੀਂ ਮਟਰ ਜੇ ਤੁਹਾਡੇ ਦਸ ਦਿਨਾਂ ਨੂੰ ਟੁੱਟਣ ਆਏ ਨੇ, ਮਤਲਬ ਜਾਂ ਸੱਤ ਦਿਨਾਂ ਨੂੰ ਟੁੱਟਣ ਆਏ ਨੇ, ਤੁਸੀਂ ਫਿਰ ਇੱਕ ਪਤਲਾ ਹਲਕਾ ਪਾਣੀ ਜ਼ਰੂਰ ਲਾ ਦਿਓ। ਪਾਣੀ ਲਾਉਣ ਦਾ ਕੀ ਫਾਇਦਾ? ਕਿਉਂਕਿ ਥੋੜੀ ਨਮੀ ਬਣੀ ਰਹੂ ਧਰਤੀ ਦੇ ਵਿੱਚ, ਟੈਂਪਰੇਚਰ ਦਾ ਕੋਈ ਜ਼ਿਆਦਾ ਮਾੜਾ ਪ੍ਰਭਾਵ ਨਹੀਂ ਪਊਗਾ। ਤੁਸੀਂ ਨੇ ਪਾਣੀ ਦੇਖ ਕੇ ਲਾਉਣਾ ਵੀ ਆਪਣੀ ਜ਼ਮੀਨ ਇੰਨੇ ਦਿਨਾਂ 'ਚ ਬੱਤ ਆਜੂ, ਤਾਂ ਕਿ ਇਹ ਨਾ ਹੋਵੇ ਵੀ ਤੁਹਾਡੇ ਮਟਰ ਉੱਥੇ ਹੀ ਗਲ ਜਾਣ, ਮੇਰੇ ਕਹਿਣ ਤੇ ਤੁਸੀਂ ਪਾਣੀ ਲਾ ਦਿਓ, ਬਾਅਦ ਦੇ ਵਿੱਚ ਨੁਕਸਾਨ ਹੋ ਜੇ। ਮੈਂ ਕਿਸੇ ਵੀ ਕਿਸਾਨ ਵੀਰ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਤੇ ਜਿਹੜੀ ਗੱਲ ਚੱਲੀ ਤੀ, ਇੱਕ ਹੋਰ ਗੱਲ ਚੱਲੀ ਤੀ, ਕਈ ਕਿਸਾਨ ਵੀਰਾਂ ਦੇ ਫੋਨ ਆਏ ਵੀ ਸਾਡੇ ਮਟਰ ਬਾਰਾਂ ਰੁਪਏ ਕਿਲੋ ਵਿਕੇ ਨੇ, ਚੌਦਾਂ ਰੁਪਏ ਵਿਕੇ ਨੇ। ਦੇਖੋ ਵੀਰੇ, ਮੈਂ ਮੰਡੀ ਦੇ ਰੇਟਾਂ ਤੇ ਕੁਝ ਨਹੀਂ ਕਰ ਸਕਦਾ, ਪਰ ਜਿਹੜਾ ਅੱਜ ਦਾ ਰੇਟ ਹੈਗਾ ਨੌਂ ਤਰੀਕ ਦਾ, ਮੇਰੇ ਹਿਸਾਬ 'ਚ ਵੀਹ ਤੋਂ ਪਲੱਸ ਹੀ ਆ, ਯਾਨੀ ਪੱਚੀ ਛੱਬੀ ਰੁਪਏ ਆ। ਇਹ ਮਟਰਾਂ ਦੇ ਵਿੱਚ ਕੀ ਕਿਸਾਨਾਂ ਨੂੰ ਦਿੱਕਤ ਆਉਂਦੀਆਂ ਨੇ? ਦੇਖੋ, ਬਹੁਤ ਵਧੀਆ ਫਸਲ ਹੈ, ਇੰਨਾ ਕੋਈ ਜ਼ਿਆਦਾ ਨਦੀਨ ਨਹੀਂ, ਬਹੁਤ ਘੱਟ ਹੈਗਾ, ਪਰ ਦੇਖਣ ਨੂੰ ਜਿਹੜਾ ਥੋੜਾ ਨਦੀਨ ਹੁੰਦਾ ਉਹ ਵੀ ਜ਼ਿਆਦਾ ਲੱਗਦਾ। ਜਿਵੇਂ ਕਹਿੰਦੇ ਵੀ ਜਿਹੜੇ ਨਦੀਨ ਹੁੰਦੇ ਨੇ ਉਹ ਧਰਤੀ ਦੇ ਲਾਡਲੇ ਪੁੱਤਰ ਹੁੰਦੇ ਨੇ, ਇਹ ਬਿਲਕੁਲ ਬਹੁਤ ਸੌਖੇ ਹੋ ਜਾਂਦੇ ਨੇ। ਦੇਖੋ, ਮਟਰਾਂ ਤੋਂ ਬਾਅਦ ਇੱਕ ਵਾਰ ਮਟਰਾਂ ਦੀ ਗਡਾਈ ਕਰਕੇ ਬਿਲਕੁਲ ਨਦੀਨ ਖਤਮ ਕਰੇ ਹੋਏ ਨੇ, ਕੋਈ ਇੱਕ ਵੀ ਨਦੀਨ ਨਹੀਂ ਛੱਡਿਆ ਹੋਇਆ, ਪਰ ਫੇਰ ਵੀ ਹੋ ਗਏ ਨੇ।
ਤੁਸੀਂ ਜੇਕਰ ਹੁਣ ਜਿਹੜੇ ਕਿਸਾਨ ਵੀਰਾਂ ਨੇ ਗੁਡਾਈ ਨਹੀਂ ਕਰੀ, ਉਹਨਾਂ ਦੇ ਮਟਰ ਭਲਾ ਕਿੱਥੋਂ ਝਾੜ ਦੇਣਗੇ ਜੇ ਦੇਖਿਆ ਜਾਵੇ। ਤੇ ਬਾਕੀ ਤੁਸੀਂ ਕੀ ਹੈ ਨਾ, ਹੁਣ ਇਸ ਦੇ ਉੱਤੇ ਤੁਹਾਨੂੰ ਕੋਈ ਮੰਨ ਲਓ ਜੇ ਤੁਹਾਡੇ ਦਸ ਦਿਨ ਮਟਰ ਹਲੇ ਖੜਦੇ ਨੇ ਤਾਂ ਤੁਸੀਂ ਦੇਖਦੇ ਜਾਇਓ, ਤਾਂ ਤੁਹਾਡਾ ਰੇਟ ਵੀ ਮੇਰੇ ਖਿਆਲ 'ਚ ਪਰਮਾਤਮਾ ਦੀ ਕਿਰਪਾ ਹੋਗੀ ਤਾਂ ਤੀਹ ਰੁਪਏ ਦੇ ਲਗਭਗ ਹੋ ਜਾਊਗਾ, ਉਮੀਦ ਕਰਦੇ ਆ। ਦੇਖੋ ਇਹ ਪੱਕਾ ਨਹੀਂ ਕਹਿ ਸਕਦੇ। ਤੇ ਹੁਣ ਵੀ ਰੇਟ ਵਧੀਆ ਪਲੱਸ ਹੈਗਾ ਰੇਟ। ਤੇ ਜਦੋਂ ਕੀ ਹੈ, ਜੇ ਰੇਟ ਦੀ ਗੱਲ ਕਰੀਏ ਵੀ ਰੇਟ ਘੱਟ ਕਿਉਂ ਹੋਇਆ, ਕੀ ਕਾਰਨ ਆ, ਇਹ ਦੇਖੋ ਜੀ, ਇਹ ਕਿਸਾਨ ਵੀਰੋ ਇਹ ਗੱਲ ਆ, ਇਹ ਜਦ ਮਤਲਬ ਤੁਸੀਂ ਮੰਨੋ ਵੀ ਝੋਨਾ ਵੱਢਿਆ ਸਭ ਨੇ, ਇਕੱਠਾ ਜੀ ਵੱਢਿਆ ਜਾਂਦਾ, ਇਕੱਠਿਆਂ ਯਾਨੀ ਸਭ ਨੇ ਮਟਰ ਬੀਜ ਦੇਣੇ ਨੇ, ਜਿਵੇਂ ਕਣਕ ਬੀਜਦੇ ਨੇ। ਇਹਦੇ ਲਈ ਜਿਹੜੇ ਸਿਆਣੇ ਕਿਸਾਨ ਵੀਰ ਨੇ ਉਹ ਕੀ ਕਰਦੇ ਨੇ, ਉਹ ਆਪਣੀ ਜ਼ਮੀਨ ਨੂੰ ਵੀਹ ਦਿਨ ਵਿਹਲੀ ਛੱਡ ਲੈਂਦੇ ਨੇ, ਤਾਂ ਕਿ ਉਹ ਸੋਚਦੇ ਨੇ ਵੀ ਹਜੇ ਹੋਰ ਮਟਰਾਂ ਦੀ ਬਿਜਾਈ ਹੋ ਜਾਣ ਦੇ, ਵੀ ਆਪਾਂ ਐਂਡ ਦੇ ਵਿੱਚ ਰੇਟ ਲਵਾਂਗੇ। ਵਿੱਚ ਵਿੱਚ ਕਿਸਾਨ ਵੀਰ ਕੀ ਕਰਦੇ ਨੇ, ਆਪਣਾ ਕੰਮ ਨਿਬੇੜ ਕੇ ਜਦੋਂ ਉਹਨਾਂ ਨੂੰ ਐ ਲੱਗਦਾ ਵੀ ਹਜੇ ਮਟਰ ਦੀ ਬਿਜਾਈ ਨਹੀਂ ਹੋਈ, ਤਾਂ ਉਹ ਅਗੇਤੀ ਲੈ ਲੈਂਦੇ ਨੇ। ਅਗੇਤੀ 'ਚ ਵੀ ਰੇਟ ਲੈ ਲੈਂਦੇ ਨੇ, ਪਸੇਤੀ 'ਚ ਵੀ। ਹਰ ਸਾਲ ਮਤਲਬ ਇੱਕ ਟਾਈਮ ਐਵੇਂ ਦਾ ਆਉਂਦਾ ਵੀ ਜਦੋਂ ਮਟਰਾਂ ਦਾ ਰੇਟ ਕੋਈ ਬਾਹਲਾ ਜ਼ਿਆਦਾ ਨਹੀਂ ਹੁੰਦਾ, ਘੱਟ ਹੁੰਦਾਗਾ ਕੁਛ ਦਿਨ, ਜਾਣੀ ਆਪਾਂ ਮੰਨ ਲਓ ਵੀ ਦਸ ਕੁ ਦਿਨ ਇਹੋ ਜਿਹੇ ਆਉਂਦੇ ਨੇ, ਹਰ ਵਾਰੀ ਆਉਂਦੇ ਨੇ ਵੀ ਜਦੋਂ ਮਟਰਾਂ ਦਾ ਰੇਟ ਡਾਊਨ ਹੁੰਦਾ, ਉਹ ਮਟਰਾਂ ਦਾ ਰੇਟ ਵਧੀਆ ਆ ਜਾਂਦਾ। ਇਸ ਕਰਕੇ ਕਿਸਾਨ ਵੀਰੋ, ਤੁਸੀਂ ਨੇ ਜਦੋਂ ਫਸਲ ਬੀਜਣੀ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਆਪਣੀ ਫਸਲ ਕਦੋਂ ਨੂੰ ਆਊ, ਉਦੋਂ ਕਿੰਨੀ ਕਾ, ਤੇ ਉਹਦੇ ਹਿਸਾਬ ਨਾਲ ਫਿਰ ਤੁਸੀਂ ਫਸਲ ਬੀਜੋ। ਇਹ ਛੇਤੀ ਜਾਣਕਾਰੀ ਨਹੀਂ ਆਉਂਦੀ, ਜਦੋਂ ਤੁਸੀਂ ਲੰਬਾ ਤਜਰਬਾ ਹੋ ਗਿਆ ਤੁਹਾਨੂੰ ਪੂਰੀ ਜਾਣਕਾਰੀ ਆਜੂ। ਦੇਖੋ ਜਿਵੇਂ ਗੋਭੀ ਦੀ ਗੱਲ ਕਰਦੇ ਸੀ, ਗੋਭੀ ਦੋ ਰੁਪਏ ਕਿਲੋ ਵਿਕੀ ਹੈ, ਹੁਣ ਗੋਭੀ ਦਾ ਰੇਟ ਵੀ ਚੌਦਾਂ ਪੰਦਰਾਂ ਰੁਪਈਆਂ ਦਾ ਹੋ ਗਿਆ। ਆਉਣ ਵਾਲੇ ਦਿਨਾਂ 'ਚ ਉਮੀਦ ਆ ਵੀ ਹੋਰ ਵੀ ਗੋਭੀ ਦਾ ਰੇਟ ਆ ਜਾਊਗਾ ਪਲੱਸ। ਕੀ ਹੋਇਆ, ਜਿਹੜੇ ਕਿਸਾਨ ਵੀਰਾਂ ਨੇ ਮਤਲਬ ਗੋਭੀ ਦੀ ਪਨੀਰੀ ਵੀ ਤਿਆਰ ਕਰ ਰੱਖੀ ਸੀ, ਉਹਨਾਂ ਨੇ ਉਹ ਪਨੀਰੀ ਵੀ ਪੁੱਟ ਕੇ ਖੇਤ ਦੇ ਵਿੱਚ ਨਹੀਂ ਲਾਈ। ਕਿਉਂ ਨਹੀਂ ਲਾਈ? ਕਿਉਂਕਿ ਉਹਨਾਂ ਨੂੰ ਐਵੇਂ ਲੱਗਿਆ ਵੀ ਪਹਿਲਾਂ ਵੀ ਇਸ ਦਾ ਬੁਰਾ ਹਾਲ ਹੋਇਆ, ਅੱਕ ਗਏ, ਜਾਣੀ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਚੀਜ਼ ਤੋਂ ਨਾਰਾਜ਼ ਹੋ ਗਏ। ਇਸ ਕਰਕੇ ਤੁਸੀਂ ਇਹ ਦੇਖਿਆ ਕਰੋ ਵੀ ਮਾਰਕੀਟ ਕਿੱਥੇ ਆ, ਥੋੜਾ ਵਪਾਰੀ ਟਾਈਪ ਬਣੋ, ਫੇਰ ਤੁਹਾਨੂੰ ਦੋ ਪੈਸੇ ਵਧੀਆ ਬਣਨਗੇ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰ ਦਿਓ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ। ਧੰਨਵਾਦ।